ਮੌਕ ਪੋਲ ਤੋਂ ਬਾਅਦ ਮਸ਼ੀਨਾਂ ਨੂੰ ਅਸੀਂ ਕਿਵੇਂ ਸੀਲ ਕਰਨਾ, ਉਹਦੇ ਬਾਰੇ ਦੱਸਿਆ ਜਾਏਗਾ। ਤਾਂ ਮੌਕ ਪੋਲ ਖਤਮ ਹੋਣ ਉਪਰੰਤ ਸਭ ਤੋਂ ਪਹਿਲਾਂ ਤਾਂ ਕੰਟਰੋਲ ਯੂਨਿਟ ਦਾ ਜਿਹੜਾ ਤੁਸੀਂ ਸਵਿਚ ਆਫ ਕਰ ਦੇਣਾ ਹੈ, ਇਹਦੀ ਜਿਹੜਾ ਲਾਈਟ ਆਫ ਹੋ ਜਾਏਗੀ। ਉਸ ਤੋਂ ਮਗਰੋਂ ਇਹਦਾ ਸਵਿਚ ਜਿਹੜਾ ਬਾਹਰ ਨਿਕਾਲ ਦੇਣਾ ਹੈ। ਤਾਂ ਤੁਹਾਨੂੰ ਇੱਥੇ ਦੱਸਣਾ ਬਣਦਾ ਹੈ ਕਿ ਅਸੀਂ ਕੰਟਰੋਲ ਯੂਨਿਟ ਔਰ VVPAT ਦੋ ਮਸ਼ੀਨਾਂ ਹੀ ਸੀਲ ਹੋਣਗੀਆਂ, ਬੈਲਟਿੰਗ ਯੂਨਿਟ ਨੂੰ ਕਿਸੇ ਤਰ੍ਹਾਂ ਨਾਲ ਸੀਲ ਨਹੀਂ ਕੀਤਾ ਜਾਊਗਾ। ਤਾਂ ਕੰਟਰੋਲ ਯੂਨਿਟ ਨੂੰ ਸੀਲ ਕਰਨ ਲਈ ਸਾਨੂੰ ਆ ਲਾਸਟ ਜਿਹੜਾ ਥੱਲੇ ਵਾਲਾ ਜਿਹੜਾ ਬਾਕਸ ਹੈ, ਇਹਦੇ ਵਿੱਚ ਮਸ਼ੀਨ ਕਲੀਅਰ ਕਰਨ ਤੋਂ ਬਾਅਦ, ਇਹ ਸਵਿਚ ਆਫ ਕਰਨ ਤੋਂ ਬਾਅਦ ਅਸੀਂ ਕੰਟਰੋਲ ਯੂਨਿਟ ਨੂੰ ਸੀਲ ਕਰਨਾ ਹੈ। ਸਭ ਤੋਂ ਪਹਿਲਾਂ ਗ੍ਰੀਨ ਪੇਪਰ ਸੀਲ, ਜਿਹਦਾ ਨਮੂਨਾ ਜਿਹੜਾ ਤੁਹਾਡੇ ਸਾਹਮਣੇ ਦਿੱਤਾ ਹੈ, ਇਹਦੇ ਤੇ A ਅਤੇ B ਜਿਹੜੇ ਆ ਦੋ ਜਿਹੜੇ ਡਿਜਿਟ ਲਿਖੇ ਹੋਣਗੇ, ਨਾਲ ਦੋ ਕਲਰ ਜਿਹੜੇ ਆ ਦਿੱਤੇ ਹੋਣਗੇ। ਤਾਂ ਇਸ ਨੂੰ ਅਸੀਂ ਕਿਸ ਤਰੀਕੇ ਦੇ ਨਾਲ ਇਨਸਰਟ ਕਰਨਾ ਹੈ, ਦੇਖੋ। ਇਸ ਨੂੰ ਥੋੜਾ ਜਿਹਾ ਝੁਕਾ ਕੇ ਇਸ ਦੇ ਵਿੱਚ ਇੱਕ ਸੁਰਾਖ ਆਉਂਦਾ, ਇਹਦੇ ਵਿੱਚ ਦੀ ਤੁਸੀਂ ਇਹਨੂੰ ਇਨਸਰਟ ਕਰਨਾ ਹੈ। ਇਹਨੂੰ ਇਸ ਪੋਜੀਸ਼ਨ ਤੇ ਲੈ ਆਉਣਾ ਹੈ ਕਿ ਇਹ ਜਿਹੜਾ ਕਲਰ ਗ੍ਰੀਨ ਹੈ, ਇਹ ਇਸ ਖਾਨੇ ਦੇ ਵਿੱਚ ਦਿਖਣ ਲੱਗ ਪਏਗਾ ਔਰ ਨੀਚੇ ਵਾਲਾ ਔਰੇਂਜ ਕਲਰ ਇਸ ਖਾਨੇ ਦੇ ਵਿੱਚ ਵੀ ਦਿਖਣ ਲੱਗ ਪਏਗਾ। ਤਾਂ ਇਸ ਨੂੰ ਇੱਥੇ ਤੁਸੀਂ ਬੰਦ ਕਰ ਦੇਣਾ ਹੈ। ਉਸ ਤੋਂ ਮਗਰੋਂ ਇੱਕ ਸਪੈਸ਼ਲ ਟੈਗ ਹੈ ਜੋ ਇਸ ਖਾਨੇ ਲਈ ਬਣਿਆ ਹੋਇਆ ਹੈ। ਇਹਦੇ ਵਿੱਚ ਇੱਕ ਸੁਰਾਖ ਹੋਏਗਾ, ਇਹਦਾ ਨੰਬਰ ਹੋਏਗਾ, ਇਹਦੇ ਉੱਪਰ ਵੀ ਆਪਾਂ ਪੋਲਿੰਗ ਏਜੰਟ ਦੇ ਸਾਈਨ ਕਰਵਾ ਸਕਦੇ ਹਾਂ। ਇਸ ਨੂੰ ਅਸੀਂ ਕਿਵੇਂ ਸੀਲ ਕਰਨਾ ਹੈ? ਤੁਸੀਂ ਦੇਖੋਗੇ ਕਿ ਇੱਥੇ ਇੱਕ ਲਾਈਨ ਦੇ ਵਿੱਚ ਇੱਕ ਹੋਲ ਹੈ, ਇਸ ਨੂੰ ਹੌਲੀ ਦੇਣੇ ਇੱਥੇ ਇਨਸਰਟ ਕਰ ਦੇਣਾ। ਹਾਂਜੀ, ਸਪੈਸ਼ਲ ਟੈਗ ਨੂੰ ਇਸ ਤਰ੍ਹਾਂ ਤੁਸੀਂ ਧਾਗੇ ਨਾਲ ਬੰਨ੍ਹ ਕੇ ਇਸ ਨੂੰ ਅੱਗੇ ਗਾਂਹ ਇੱਕ ਵਾਰੀ ਫੇਰ ਇਸ ਨੂੰ ਗੰਢ ਦੇ ਦੇਣੀ ਹੈ। ਉਸ ਤੋਂ ਮਗਰੋਂ ਇੱਕ ਮੈਟਲ ਦਾ ਜਿਹੜੀ ਪਲੇਟ ਹੋਏਗੀ, ਉਸ ਨੂੰ ਇਸ ਦੇ ਨੀਚੇ ਰੱਖ ਕੇ ਇੱਥੇ ਇਸ ਦੇ ਸਿਰਿਆਂ ਨੂੰ ਸੀਲ ਕਰ ਦੇਣਾ ਹੈ। ਉਸ ਤੋਂ ਮਗਰੋਂ ਸੀਲ ਕਰਨ ਤੋਂ ਬਾਅਦ ਇਸ ਸਪੈਸ਼ਲ ਟੈਗ ਨੂੰ ਇਸ ਤਰ੍ਹਾਂ ਪੋਜੀਸ਼ਨ ਤੇ ਰੱਖ ਦੇਣਾ ਹੈ ਤੇ ਧਾਗੇ ਨੂੰ ਇਸ ਤਰ੍ਹਾਂ ਟਿਕਾ ਕੇ ਇਸ ਦੇ ਉੱਪਰ ਦੀ ਇਸ ਤਰ੍ਹਾਂ ਕਵਰ ਜਿਹੜਾ ਉਹਦਾ ਬੰਦ ਕਰ ਦੇਣਾ ਹੈ। ਉਸ ਤੋਂ ਮਗਰੋਂ ਆਹ ਜਿਹੜੀ ਗ੍ਰੀਨ ਪੇਪਰ ਸੀਲ ਹੈ, ਇਸ ਦੇ A ਅਤੇ B part ਜਿਹੜੇ ਦੋ ਡਿਸਪਲੇ ਹੋਣਗੇ। ਸਭ ਤੋਂ ਪਹਿਲਾਂ A part ਦੇ ਉੱਪਰੋਂ ਇੱਕ ਚੇਪੀ ਹੋਏਗੀ ਜਿਹਦੇ ਨੀਚੇ ਗੋਂਦ ਹੋਏਗੀ, ਉਸ ਨੂੰ ਤੁਸੀਂ ਉਤਾਰ ਕੇ ਇਸ ਪੋਜੀਸ਼ਨ ਦੇ ਵਿੱਚ ਚਿਪਕਾ ਦੇਣਾ ਹੈ। ਫਿਰ B ਦੇ ਵਿੱਚ ਇਸ ਤਰ੍ਹਾਂ ਇੱਕ ਚੇਪੀ ਲੱਗੀ ਹੋਏਗੀ, ਉਸ ਨੂੰ ਉਤਾਰ ਕੇ ਇਸ ਤਰ੍ਹਾਂ ਤੁਸੀਂ ਉਸ ਨੂੰ ਚਿਪਕਾ ਦੇਣਾ ਹੈ। ਤਾਂ ਤੁਸੀਂ ਦੇਖੋਗੇ ਉਸ ਦੇ ਉੱਪਰ ਗ੍ਰੀਨ ਪੇਪਰ ਦੇ ਉੱਪਰ ਇੱਕ ਨੰਬਰ ਡਿਸਪਲੇ ਹੋਏਗਾ, ਇਸ ਨੂੰ ਤੁਸੀਂ ਨੋਟ ਕਰ ਸਕਦੇ ਹੋ। ਇਸ ਦੇ ਉੱਪਰ ਵੀ ਆਪਾਂ ਪੋਲਿੰਗ ਏਜੰਟਾਂ ਦੇ ਸਾਈਨ ਕਰਵਾ ਸਕਦੇ ਹਾਂ। ਇਸ ਤੋਂ ਬਾਅਦ ਇਸ ਸੈਕਸ਼ਨ ਨੂੰ ਬੰਦ ਕਰਨ ਲਈ ਇੱਕ ਐਡਰੈਸ ਟੈਗ ਹੋਏਗਾ।
ਉਸ ਨੂੰ ਅਸੀਂ ਐਡਰੈਸ ਟੈਗ ਨੂੰ ਅਸੀਂ ਇਸ ਤਰ੍ਹਾਂ ਗੰਢ ਮਾਰ ਕੇ ਇਸ ਸੈਕਸ਼ਨ ਦੇ ਵਿੱਚ ਦੀ ਲਗਾ ਕੇ ਉਸੇ ਤਰੀਕੇ ਦੇ ਨਾਲ ਗੰਢ ਦੇ ਕੇ ਉਸ ਨੂੰ ਅਸੀਂ ਉਸੇ ਤਰੀਕੇ ਦੇ ਨਾਲ ਇਸ ਦੇ ਸਿਰਿਆਂ ਨੂੰ ਸੀਲ ਕਰਾਂਗੇ। ਉਸੇ ਤਰ੍ਹਾਂ ਮੈਟਲ ਦੀ ਇੱਕ ਪਲੇਟ ਲੈ ਲੈਣੀ ਹੈ, ਉਹਦੇ ਸਿਰਿਆਂ ਨੂੰ ਇੱਥੇ ਰੱਖ ਕੇ ਆਪਾਂ ਸੀਲ ਕਰ ਦੇਣਾ ਹੈ। ਇਸ ਤਰੀਕੇ ਨਾਲ ਤੁਸੀਂ ਦੇਖੋਗੇ ਕਿ ਆਪਣਾ ਜਿਹੜਾ ਕੰਟਰੋਲ ਯੂਨਿਟ ਆ ਉਹ ਸੀਲ ਹੋ ਚੁੱਕਾ ਵਾ। ਹੁਣ ਆਪਾਂ VVPAT ਨੂੰ ਕਿਸ ਤਰ੍ਹਾਂ ਪੈਟ ਨੂੰ ਚੈੱਕ ਕਰ ਲੈਣਾ ਹੈ ਕਿ ਇਸ ਬਾਕਸ ਦੇ ਵਿੱਚ ਕੋਈ ਵੀ ਸਲਿੱਪ ਜਿਹੜੀ ਨਾ ਹੋਵੇ, ਤਾਂ ਪੋਲਿੰਗ ਏਜੰਟ ਨੂੰ ਵੀ ਤੁਸੀਂ ਚੈੱਕ ਕਰਵਾ ਸਕਦੇ ਹੋ। ਇਸ ਤੋਂ ਬਾਅਦ ਇਸ ਦੇ ਦੋ ਸੁਰਾਖ ਹਨ, ਇੱਕ ਇਹ ਵਾਲਾ ਤੇ ਇੱਕ ਇਹ ਵਾਲਾ। ਇਹ ਦੋਨਾਂ ਦੇ ਉੱਪਰ ਐਡਰੈਸ ਟੈਗ ਲੱਗੇਗਾ, ਜਿਵੇਂ ਕਿ ਆਪਾਂ ਨੂੰ ਦਿਖਾਇਆ ਗਿਆ ਹੈ। ਜਿਵੇਂ ਆਪਾਂ ਕੰਟਰੋਲ ਯੂਨਿਟ ਦੇ ਵਿੱਚ ਐਡਰੈਸ ਟੈਗ ਲਾਇਆ ਹੋਇਆ ਸੀ, ਤਾਂ ਐਡਰੈਸ ਟੈਗ ਨੂੰ ਇਹਨਾਂ ਦੋਵਾਂ ਰਸਤਿਆਂ 'ਚ ਅਲੱਗ-ਅਲੱਗ ਦੋ ਐਡਰੈਸ ਟੈਗ ਜਿਹੜੇ ਆਪਾਂ ਲਾਵਾਂਗੇ। ਆਹ ਮੰਨ ਲਓ ਐਡਰੈਸ ਟੈਗ ਆਪਣੇ ਕੋਲ, ਇਸ ਤਰ੍ਹਾਂ ਇਹਨੂੰ ਗੰਢ ਮਾਰ ਲੈਣੀ ਹੈ, ਤਾਂ ਇਸ ਦੇ ਵਿੱਚ ਇਨਸਰਟ ਕਰਕੇ ਤਾਂ ਇਹਨੂੰ ਗੰਢ ਮਾਰ ਕੇ ਇਹਦੇ ਵੀ ਸਿਰਿਆਂ ਨੂੰ ਅਸੀਂ ਸੀਲ ਕਰ ਦੇਣਾ ਹੈ।
ਇਹ ਜਿਹੜੀ ਦੂਜੀ ਮੋਹਰ
ਇਹ ਬਰਾਸ ਸੀਲ ਇੱਕ ਮਿਲੇਗੀ ਆਪਾਂ ਨੂੰ, ਉਸੇ ਤਰੀਕੇ ਦੇ ਨਾਲ ਇਹਨਾਂ ਦੇ ਸਿਰਿਆਂ ਨੂੰ ਇੱਥੇ ਸੀਲ ਕਰ ਦੇਣਾ।
ਬਰਾਸ। ਹਾਂਜੀ ਹਾਂਜੀ,
ਇਸੇ ਤਰੀਕੇ ਦੇ ਨਾਲ ਇਹ ਜਿਹੜਾ ਸੁਰਾਖ ਹੈ ਇਸ ਨੂੰ ਵੀ ਐਡਰੈਸ ਟੈਗ ਲਾ ਕੇ ਸੀਲ ਕਰ ਦੇਣਾ, ਅੱਡੋ ਅੱਡੀ ਹੋਣਗੇ।
ਅੱਡੋ ਅੱਡੀ ਹੋਣਗੇ ਤਾਂ।
ਤਾਂ ਇਸ ਤਰੀਕੇ ਨਾਲ ਆਪਣੀ ਸੀਲਿੰਗ ਜਿਹੜੀ ਆ ਕੰਪਲੀਟ ਹੋ ਚੁੱਕੀ ਜੀ। ਇਹ ਸੀਲਿੰਗ ਕਰਨ ਤੋਂ ਬਾਅਦ ਅਸੀਂ ਉਸੇ ਤਰੀਕੇ ਨਾਲ VVPAT ਜਿਹੜੀ ਅਸੀਂ ਤਾਰ ਇਹਦੇ ਤੋਂ ਨਿਕਾਲੀ ਸੀ ਉਸ ਨੂੰ ਇਹਦੇ ਵਿੱਚ ਇਨਸਰਟ ਕਰ ਦੇਣਾ ਹੈ। ਉਸ ਤੋਂ ਮਗਰੋਂ ਇਸ ਬਟਨ ਨੂੰ ਅਸੀਂ ਔਨ ਕਰ ਦੇਣਾ ਹੈ। ਉਸ ਤੋਂ ਬਾਅਦ ਜਿਹੜੀ ਸਾਡੀ VOTING process ਆ ਉਹ ਜਿਹੜੀ ਆ ਉਹ ਸ਼ੁਰੂ ਹੋ ਜਾਵੇਗੀ। ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਜਦੋਂ ਵੀ ਇਹ ਸਵਿਚ ਔਨ ਕਰਨਾ ਹੈ ਤੇ ਤੁਹਾਡਾ ਜਿਹੜਾ VVPAT ਦਾ ਜਿਹੜਾ ਕਾਲਾ ਸਵਿਚ ਜਿਹੜਾ ਮਗਰ ਦਿੱਤਾ ਹੋਇਆ ਹੈ, ਇਹ ਵਰਕਿੰਗ ਮੋਡ ਦੇ ਵਿੱਚ ਹੋਣਾ ਚਾਹੀਦਾ ਹੈ, ਸਿੱਧੀ ਪੋਜੀਸ਼ਨ 'ਚ ਹੋਣਾ ਚਾਹੀਦਾ ਹੈ। ਜੇ ਇਹ ਸਿੱਧੀ ਪੋਜੀਸ਼ਨ 'ਚ ਨਹੀਂ ਹੋਏਗਾ, ਵਰਕਿੰਗ ਮੋਡ ਦੇ ਵਿੱਚ ਨਹੀਂ ਹੋਏਗਾ, ਤਾਂ ਇਹ ਵਰਕ ਜਿਹੜੀ ਆ ਨਹੀਂ ਕਰੇਗੀ, ਇਹਦੀ ਗ੍ਰੀਨ ਲਾਈਟ ਨਹੀਂ ਔਨ ਹੋਏਗੀ। ਹੁਣ ਦੇਖੋ, ਜਦੋਂ ਅਸੀਂ ਬਟਨ ਔਨ ਕਰਾਂਗੇ ਤਾਂ ਇਹ ਗ੍ਰੀਨ ਬਟਨ ਜਿਹੜਾ ਵਾ ਔਨ ਹੋਏਗਾ ਤੇ 7 ਸਲਿੱਪਾਂ ਜਿਹੜੀਆਂ ਵਾ ਉਹ ਤੁਹਾਡੀਆਂ ਇੱਥੇ ਡਿਸਪਲੇ ਕਰਕੇ ਇਹਦੇ ਵਿੱਚ ਉਹ ਆਪਣੇ ਆਪ ਰੱਖ ਦੇਗਾ।
ਇਹ ਜਿੰਨੇ ਵਾਰੀ ਆਪਾਂ ਇਹਨੂੰ ਬੰਦ ਜਾਂ ਚਲਾਵਾਂਗੇ ਤਾਂ ਉਨੇ ਵਾਰੀ 7 ਸਲਿੱਪਾਂ ਨਿਕਲਣਗੀਆਂ।
ਹਾਂਜੀ, ਜਿੰਨੇ ਵਾਰੀ ਇਹਨੂੰ ਆਪਾਂ ਔਨ ਕਰਾਂਗੇ, ਇਸੇ ਕਰਕੇ ਕੰਟਰੋਲ ਯੂਨਿਟ ਨੂੰ ਜਦੋਂ ਅਸੀਂ VOTING ਵਾਸਤੇ ਇੱਕ ਵਾਰੀ ਔਨ ਕਰ ਲਿਆ, ਫਿਰ ਇਹਨੂੰ ਅਸੀਂ ਆਫ ਨਹੀਂ ਕਰਨਾ।
ਠੀਕ ਹੈ ਜੀ।
VOTING ਦੇ ਦੌਰਾਨ ਕੰਟਰੋਲ ਯੂਨਿਟ ਆਫ ਨਹੀਂ ਹੋਊਗਾ, ਭਾਵੇਂ ਅਸੀਂ ਚਾਹ ਪੀ ਰਹੇ ਹਾਂ, ਭਾਵੇਂ ਅਸੀਂ ਖਾਣਾ ਖਾ ਰਹੇ ਹਾਂ, ਇਹ ਇਸ ਔਨ ਪੋਜੀਸ਼ਨ ਦੇ ਵਿੱਚ ਹੀ ਰਹੇਗਾ।
ਸ਼ਾਮ ਨੂੰ ਜਦੋਂ ਸਾਡੀ VOTING ਪ੍ਰਕਿਰਿਆ ਖਤਮ ਹੋ ਗਈ ਹੈ, ਤਾਂ ਤੁਸੀਂ ਜਦੋਂ ਆਹ ਬਟਨ ਜਿਹੜਾ ਵਾ ਇਹ ਚੱਕ ਕੇ ਇਸ ਨੂੰ ਪ੍ਰੈਸ ਕਰੋਗੇ ਕਲੋਜ਼ ਬਟਨ ਨੂੰ, ਤਾਂ ਸਾਰੀ ਜਿਹੜੀ ਪ੍ਰੋਸੈਸ ਆ ਉਹ ਖਤਮ ਹੋ ਜਾਏਗੀ। ਇਸ ਤੋਂ ਬਾਅਦ ਕੋਈ ਵੀ ਵੋਟ ਜਿਹੜੀ ਆ ਉਹ ਨਹੀਂ ਪਏਗੀ। ਤਾਂ ਇਹ ਧਿਆਨ ਰੱਖਣਾ ਵਾ ਕਿ ਵੋਟ ਖਤਮ ਹੋਣ ਤੋਂ ਬਾਅਦ ਜਦੋਂ ਅਖੀਰਲਾ ਜਿਹੜਾ ਵੋਟਰ ਆ ਸਾਡਾ ਵੋਟ ਪਾ ਚੁੱਕਾ ਵਾ, ਉਸ ਤੋਂ ਮਗਰੋਂ ਇਹ ਕਲੋਜ਼ ਬਟਨ ਅਸੀਂ ਜ਼ਰੂਰ ਦਬਾਉਣਾ ਹੈ।